ਇਹ ਜੋ ਲੋਕ ਤਾੜੀਆਂ ਮਾਰ ਰਹੇ ਨੇ, ਇੱਕ ਕੋਰਟ ਦਾ ਪੂਰਾ ਦ੍ਰਿਸ਼ ਆ। ਇਹ ਤਾੜੀਆਂ ਮਾਰ ਰਹੇ ਨੇ ਇਸੇ ਹੀ ਦੇਸ਼ ਦਾ ਇੱਕ ਪ੍ਰਾਈਮ ਮਿਨਿਸਟਰ ਜਿਹਨੇ ਲਗਾਤਾਰ ਪੰਦਰਾਂ ਸਾਲ ਰਾਜ ਕੀਤਾ। ਹਾਂਜੀ, ਪ੍ਰਾਈਮ ਮਿਨਿਸਟਰ ਰਿਹਾ ਦੋ ਹਜ਼ਾਰ ਨੌਂ ਤੋਂ ਲੈ ਕੇ ਦੋ ਹਜ਼ਾਰ ਚੌਵੀ ਤੱਕ। ਇਹ ਜਿਹੜੀ ਕੋਰਟ ਸੀਗੀ, ਉਸੇ ਹੀ ਪ੍ਰਾਈਮ ਮਿਨਿਸਟਰ ਨੇ ਦੋ ਹਜ਼ਾਰ ਦਸ ਦੇ ਵਿੱਚ International Crime Tribunal special court ਇੱਕ ਬਣਾਈ ਸੀਗੀ ਅਪਰਾਧੀਆਂ ਨੂੰ, ਜਿਹੜੇ ਸਪੈਸ਼ਲ ਅਪਰਾਧੀ ਹੁੰਦੇ ਉਹਨਾਂ ਨੂੰ ਸਜ਼ਾ ਦੇਣ ਦੇ ਲਈ। ਉਸੇ ਹੀ ਕੋਰਟ ਦੁਆਰਾ ਉਸੇ ਹੀ ਪ੍ਰਾਈਮ ਮਿਨਿਸਟਰ ਨੂੰ ਮੌਤ ਦੀ ਸਜ਼ਾ ਦਿੱਤੀ ਗਈ ਤੇ ਇਹ ਸਾਰੇ ਲੋਕ ਮੌਤ ਦੀ ਸਜ਼ਾ ਸੁਣ ਕੇ ਤਾੜੀਆਂ ਮਾਰ ਰਹੇ ਆ। ਹਾਂਜੀ, ਉਹ ਹੀ ਪ੍ਰਾਈਮ ਮਿਨਿਸਟਰ ਇਹ ਬੰਗਲਾਦੇਸ਼ ਦੇ ਸ਼ੇਖ ਹਸੀਨਾ ਦੀ ਮੈਂ ਗੱਲ ਕਰ ਰਿਹਾ, ਜਿਹਨੇ ਇਸ ਵੇਲੇ ਇੰਡੀਆ ਦੇ ਵਿੱਚ ਸ਼ਰਨ ਲਈ ਹੋਈ ਆ ਤੇ ਇਹਨੂੰ ਮੌਤ ਦੀ ਸਜ਼ਾ ਸਤਾਰਾਂ ਨਵੰਬਰ ਦੋ ਹਜ਼ਾਰ ਪੱਚੀ ਨੂੰ ਬੰਗਲਾਦੇਸ਼ ਦੀ ਆਈਸੀਟੀ ਦੁਆਰਾ ਦੇ ਦਿੱਤੀ ਗਈ ਆ। ਬਿਲਕੁਲ, ਕਿਸ ਤਰ੍ਹਾਂ ਇੱਕ ਦੇਸ਼ ਦਾ ਪੀਐਮ ਜਿਹੜਾ ਪੂਰੇ ਦੇਸ਼ ਦੇ ਉੱਤੇ ਰਾਜ ਕਰਦਾ ਸੀਗਾ, ਇੱਕ ਪੂਰਾ ਦਸ਼ਕ, ਦੋ ਦਸ਼ਕ ਜਿਹਨੇ ਪੂਰਾ ਰਾਜ ਕੀਤਾ, ਪੀਐਮ ਰਿਹਾ, ਕਿੱਦਾਂ ਰਾਜੇ ਤੋਂ ਥੱਲੇ ਭਿਖਾਰੀ ਵਾਲੀ ਸਥਿਤੀ ਤੱਕ ਆ ਗਿਆ ਕਿ ਇਹਨੂੰ ਆਪਣਾ ਦੇਸ਼ ਛੱਡ ਕੇ ਜਾਣਾ ਪਿਆ ਤੇ ਜੈਨਜੀਆਂ ਨੇ ਕਿੱਦਾਂ ਮਜਬੂਰ ਕਰ ਦਿੱਤਾ, ਕੀ ਆ ਪੂਰੀ ਸਟੋਰੀ, ਅਮਰੀਕਾ ਦਾ ਕੀ ਹੱਥ ਆ, ਸਾਰੇ ਵਿਸਤਾਰ ਨਾਲ ਚਰਚਾ ਕਰਦੇ ਆ। ਆਜੋ। ਜੂਨ ਦੋ ਹਜ਼ਾਰ ਚੌਵੀ ਤੋਂ ਇਹ ਪ੍ਰੋਟੈਸਟ ਜਿਹੜੇ ਆ ਬੰਗਲਾਦੇਸ਼ ਦੇ ਵਿੱਚ ਸ਼ੇਖ ਹਸੀਨਾ ਦੇ ਖਿਲਾਫ ਸ਼ੁਰੂ ਹੁੰਦੇ ਆ। ਤੁਸੀਂ ਕਹਿਣਾ ਕੱਲ੍ਹ ਹੀ ਸ਼ੁਰੂ ਹੁੰਦੇ ਆ ਜੀ। ਉੱਥੇ ਵੋਟਾਂ ਪੈਂਦੀਆਂ, ਸ਼ੇਖ ਹਸੀਨਾ ਦੁਬਾਰਾ ਸੱਤਾ ਦੇ ਵਿੱਚ ਆ ਜਾਂਦੀ ਆ। ਬਿਲਕੁਲ, ਦੋ ਹਜ਼ਾਰ ਨੌਂ ਤੋਂ ਲਗਾਤਾਰ ਹੀ ਸੱਤਾ ਦੇ ਵਿੱਚ ਉੱਥੇ ਇਹ ਸ਼ੇਖ ਹਸੀਨਾ ਬਣੀ ਆ ਰਹੀ ਸੀਗੀ, ਪਰ ਦੁਬਾਰਾ ਵੋਟਾਂ ਪੈਂਦੀਆਂ ਦੋ ਹਜ਼ਾਰ ਚੌਵੀ ਚ ਉਹ ਫੇਰ ਜਿੱਤ ਜਾਂਦੀ ਆ। ਇਹਦੇ ਨਾਲ ਲੋਕਾਂ ਨੂੰ ਕਿਸ ਤਰ੍ਹਾਂ ਲੱਗਦਾ ਕਿ ਵੋਟਾਂ ਦੇ ਵਿੱਚ ਕੁਝ ਧਾਂਦਲੀ ਕੀਤੀ ਜਾ ਰਹੀ ਆ, ਜਾਲੀ ਵੋਟਾਂ ਬਣਾਈਆਂ ਜਾ ਰਹੀਆਂ ਜਾਂ ਵੋਟਾਂ ਦੇ ਵਿੱਚ ਹੇਰ-ਫੇਰ ਕੀਤਾ ਜਾ ਰਿਹਾ। ਵਿੱਚੋਂ ਹੀ ਕੁਝ ਅਮਰੀਕਾ ਦੀਆਂ ਰਿਪੋਰਟਾਂ ਵੀ ਆਉਂਦੀਆਂ ਕਿ ਹਾਂਜੀ, ਕਿ ਜਿਹੜੇ ਬੰਗਲਾਦੇਸ਼ ਦੇ ਵਿੱਚ ਵੋਟਾਂ ਪਈਆਂ ਉਹਦੇ ਵਿੱਚ ਧਾਂਦਲੀ ਕੀਤੀ ਗਈ ਆ, ਉਹਦੇ ਵਿੱਚ ਹੇਰਾਫੇਰੀ ਕੀਤੀ ਗਈ ਆ। ਸੈਕੰਡ ਨੰਬਰ ਦੇ ਉੱਤੇ ਜੈਨਜੀ ਜਾਣੀ ਕਿ ਯੰਗ ਪੀਪਲ ਜਿਹੜੇ ਪੜ੍ਹਦੇ ਸੀਗੇ, ਉਹਨਾਂ ਦੁਆਰਾ ਜਿਹੜਾ ਇਹ ਪ੍ਰੋਟੈਸਟ ਕੀਤਾ, ਇਹਦਾ ਇੱਕ ਮੇਨ ਰੀਜ਼ਨ ਹੋਰ ਵੀ ਸੀਗਾ, ਉਹ ਸੀਗਾ ਇੱਕ ਕੋਟਾ ਸਿਸਟਮ ਜਿਹੜਾ ਕਿ ਤੀਹ ਪਰਸੈਂਟ ਦਿੱਤਾ ਜਾਂਦਾ ਸੀ ਜਿਹੜੇ ਫਰੀਡਮ ਫਾਈਟਰ ਸੀਗੇ ਉਹਨਾਂ ਨੂੰ ਜਾਂ ਉਹਨਾਂ ਦੇ ਅੱਗੇ ਕੋਈ ਬੱਚੇ ਹੁੰਦੇ ਸੀਗੇ ਜਿਨ੍ਹਾਂ ਨੇ ਉੱਨੀ ਸੌ ਇਕਹੱਤਰ ਦੀ ਜਿਹੜੀ ਲੜਾਈ ਹੋਈ ਸੀਗੀ ਉਹਦੇ ਵਿੱਚ ਕੋਈ ਹਿੱਸਾ ਵਗੈਰਾ ਲਿਆ ਸੀਗਾ। ਸੋ ਕੋਰਟ ਨੇ ਉਹ ਤੀਹ ਪਰਸੈਂਟ ਤੋਂ ਘਟਾ ਕੇ ਪੰਜ ਪਰਸੈਂਟ ਕਰ ਦਿੱਤਾ ਸੀਗਾ ਤੇ ਉੱਦਾਂ ਵੀ ਜਿਹੜੀਆਂ ਇੱਥੇ ਜੌਬਸ ਸੀਗੀਆਂ ਉਹ ਬਹੁਤ ਘੱਟ ਮਿਲ ਰਹੀਆਂ ਸੀਗੀਆਂ। ਦੇਸ਼ ਦੇ ਰਿਸੋਰਸਸ ਸੀਗੇ ਉਹ ਬੜੇ ਬੜੇ ਅਮੀਰ ਲੋਕ ਜਾਂ ਜਿਹੜੇ ਸ਼ੇਖ ਹਸੀਨਾ ਦੇ ਕੋਈ ਲੀਡਰ ਸੀਗੇ ਜਾਂ ਇਹਨਾਂ ਦੇ ਕੋਈ ਮਿੱਤਰ, ਉਹਨਾਂ ਦੇ ਵਿੱਚ ਵੰਡੇ ਜਾ ਰਹੇ ਸੀਗੇ। ਸੋ ਬਹੁਤ ਸਾਰੀਆਂ ਚੀਜ਼ਾਂ ਇੱਕਦਮ ਇਕੱਠੀਆਂ ਹੋ ਗਈਆਂ। ਯੂਥ ਕੋਲ ਅਨਇੰਪਲੋਇਮੈਂਟ ਸੀਗੀ, ਕੋਈ ਕੰਮਕਾਰ ਹੈ ਨਹੀਂ ਸੀਗਾ। ਦੂਸਰਾ ਇੱਕ ਸਭ ਤੋਂ ਵੱਡਾ ਇੱਕ ਕਾਰਨ ਹੋਇਆ, ਇੱਕ ਮੁੰਡੇ ਨੂੰ ਇਸ ਤਰ੍ਹਾਂ ਸ਼ਰੇਆਮ ਗੋਲੀਆਂ ਗੋਲੀਆਂ ਮਾਰ ਕੇ ਮਾਰ ਦਿੱਤਾ ਗਿਆ।
ਪੁਲਿਸ ਦੁਆਰਾ। ਸੋ ਇਹਦੇ ਨਾਲ ਜਿਹੜਾ ਇਹ ਪ੍ਰੋਟੈਸਟ ਸੀਗਾ, ਉਹ ਇੱਕਦਮ ਬਹੁਤ ਜ਼ਿਆਦਾ ਭੜਕ ਗਿਆ, ਜਿਹਦੇ ਵਿੱਚ ਸ਼ੇਖ ਹਸੀਨਾ ਨੇ ਰਿਜ਼ਾਈਨ ਵੀ ਕੀਤਾ, ਪਰ ਇਹ ਜਿਹੜੇ ਜਨ ਜੀ ਵਾਲੇ ਸੀਗੇ, ਉਹ ਮੰਨ ਨਹੀਂ ਰਹੇ ਸੀਗੇ। ਇਸ ਲਈ ਸ਼ੇਖ ਹਸੀਨਾ ਨੂੰ ਮਿਲਟਰੀ ਦਾ ਇੱਕ ਹੈਲੀਕਾਪਟਰ ਲੈ ਕੇ ਦੇਸ਼ ਛੱਡ ਕੇ ਜਾਣਾ ਪਿਆ। ਪਿਛਲੇ ਇੱਕ ਸਾਲ ਤੋਂ ਲਗਭਗ ਜਿਹੜੀ ਸ਼ੇਖ ਹਸੀਨਾ ਆ ਤੇ ਉਹਦਾ ਇੱਕ ਗ੍ਰਹਿ ਮੰਤਰੀ, ਉਹ ਇੰਡੀਆ ਦੇ ਵਿੱਚ ਹੀ ਰਹਿ ਰਹੇ ਆ ਤੇ ਉਹਨਾਂ ਦੇ ਖਿਲਾਫ ਉੱਥੇ ਜਿਹੜਾ ਕੋਰਟ ਦੇ ਵਿੱਚ ਜਿਹੜੇ ਕੇਸ ਵਗੈਰਾ ਚੱਲ ਰਹੇ ਸੀ। ਜੇ ਮੈਂ ਦੱਸਾਂ ਤਾਂ ਸ਼ੇਖ ਹਸੀਨਾ ਤੋਂ ਬਾਅਦ ਜਿਹੜੀ ਵੀ ਉੱਥੇ ਬਾਗਡੋਰ ਹੈ ਇਸ ਵੇਲੇ ਬੰਗਲਾਦੇਸ਼ ਦੀ, ਉਹ ਮੁਹੰਮਦ ਯੂਨਿਸ, ਜਿਹੜਾ ਕਿ ਇੱਕ ਅਰਥ ਸ਼ਾਸਤਰੀ ਆ, ਜਿਹੜਾ ਕਿ ਇਹ ਦੱਸਦਾ ਕਿ ਮੈਂ ਉਹਦਾ ਸਲਾਹਕਾਰ ਆ, ਨੋਬਲ ਪ੍ਰਾਈਜ਼ ਵਿਨਰ ਆ ਤੇ ਅਮਰੀਕਾ ਦੇ ਵੈਸੇ ਉਹ ਕਾਫੀ ਲੱਗ ਗਿਆ, ਤੇ ਉਹ ਬੰਦਾ ਇਸ ਵੇਲੇ ਇਹ ਸਾਰਾ ਉੱਥੇ ਸਾਂਭ ਰਿਹਾ ਆ। ਉਹ ਜਿਹੜੇ ਵੀ ਉੱਥੇ ਕੇਸ ਵਗੈਰਾ ਚੱਲਦੇ ਸੀਗੇ ਸ਼ੇਖ ਹਸੀਨਾ ਦੇ ਉੱਤੇ, ਉਹਦੇ ਉੱਤੇ ਬਹੁਤ ਸਾਰੇ ਜਿਹੜੇ ਕੇਸ ਸੀਗੇ, ਇਹ ਆਈਸੀਟੀ ਦੇ ਵਿੱਚ ਸਪੈਸ਼ਲ ਕੋਰਟ ਉਹਦੇ ਵਿੱਚ ਹੀ ਚੱਲਦੇ ਸੀਗੇ। ਜੇ ਮੈਂ ਦੱਸਦਾ ਤਾਂ ਬੰਗਲਾਦੇਸ਼ ਦੇ ਵਿੱਚ ਵੀ ਸੁਪਰੀਮ ਕੋਰਟ ਜਾਂ ਹਾਈ ਕੋਰਟ, ਜਿੱਦਾਂ ਇੰਡੀਆ 'ਚ ਇਦਾਂ ਦੀਆਂ ਕੋਰਟ ਹੈਗੀਆਂ, ਪਰ ਸਪੈਸ਼ਲ ਜਿਹੜੀ ਇਹ ਕੋਰਟ ਜਿਹੜੀ ਸ਼ੇਖ ਹਸੀਨਾ ਨੇ ਬਣਾਈ ਸੀ, ਇਹ ਸਾਰਾ ਮਾਮਲਾ ਉਹਦੇ ਵਿੱਚ ਹੀ ਚੱਲ ਰਿਹਾ ਸੀਗਾ, ਜਿਹਦੇ ਵਿੱਚ ਸ਼ੇਖ ਹਸੀਨਾ ਨੂੰ ਪਹਿਲਾਂ ਉਮਰ ਕੈਦ ਤਾਂ ਹੋਈ ਚੁੱਕੀ ਸੀਗੀ, ਪਰ ਹੁਣ ਦੋ ਜਿਹੜੇ ਕਤਲ ਹੋਏ ਸੀਗੇ ਸਪੈਸ਼ਲ ਇਹ ਸਟੂਡੈਂਟਸ ਦੇ ਹੀ। ਜੇ ਮੈਂ ਦੱਸਾਂ ਤਾਂ ਟੋਟਲ ਜੋ ਦੱਸਿਆ ਜਾਂਦਾ ਹੈ, ਇਸ ਪ੍ਰੋਟੈਸਟ ਦੇ ਵਿੱਚ ਚੌਦਾਂ ਸੌ ਤੋਂ ਵਾਧੂ ਜਿਹੜੇ ਲੋਕ ਆ ਜਾਂ ਕਹਿ ਲਓ ਨੌਜਵਾਨ ਆ, ਉਹਨਾਂ ਦੀ ਮੌਤ ਹੋਈ ਸੀਗੀ, ਪਰ ਦੋ ਦਾ ਕਤਲ ਜਾਣੀ ਕਿ ਐਨ ਸ਼ਰੇਆਮ ਇਹਦੇ ਉੱਤੇ ਮੜ ਕੇ ਇੱਕ ਤਰ੍ਹਾਂ ਦੇ ਨਾਲ ਕਹਿ ਲਓ ਕਿ ਇੱਕ ਜਿਹੜੀ ਰਾਜਨੀਤਿਕ ਹਸਤੀ ਆ, ਉਹ ਖਤਮ ਹੀ ਕਰਨੀ ਆ। ਸੋ ਸ਼ੇਖ ਹਸੀਨਾ ਨੂੰ ਉੱਥੇ ਫਾਂਸੀ ਦੀ ਸਜ਼ਾ ਕੋਰਟ ਵੱਲੋਂ ਦੇ ਦਿੱਤੀ ਗਈ ਸਤਾਰਾਂ ਨਵੰਬਰ ਨੂੰ। ਇਹ ਸਜ਼ਾ ਦੇਣ ਦਾ ਪੂਰਾ ਟੈਲੀਕਾਸਟ ਉੱਥੇ ਬੰਗਲਾਦੇਸ਼ ਦੇ ਵਿੱਚ ਲਾਈਵ ਚਲਾਇਆ ਗਿਆ ਤੇ ਕਾਲਜਾਂ ਦੇ ਜਾਂ ਕਹਿ ਲਓ ਯੂਨੀਵਰਸਿਟੀਆਂ ਦੇ ਵਿੱਚ ਪੂਰੀਆਂ ਸਕਰੀਨਾਂ ਲਾਈਆਂ ਗਈਆਂ ਤੇ ਜਿਹੜੇ ਜੈਨ ਜੀ ਸੀਗੇ, ਇੱਕ ਤਰ੍ਹਾਂ ਨਾਲ ਉਹਨਾਂ ਨੂੰ ਖੁਸ਼ ਕਰਨ ਦੀ ਕੋਸ਼ਿਸ਼ ਕੀਤੀ ਗਈ। ਪਰ ਜਿਹੜੀ ਇਹਦੀ ਪਾਰਟੀ ਸੀਗੀ, ਸ਼ੇਖ ਹਸੀਨਾ ਦੀ ਪਾਰਟੀ, ਉਹਦੇ ਬਹੁਤ ਸਾਰੇ ਜਿਹੜੇ ਕਾਰਿਆਕਰਤਾ ਲਾ ਲਓ, ਉਹਦੇ ਜਿਹੜੇ ਵਰਕਰ ਆ, ਉਹ ਹਾਲੇ ਵੀ ਉੱਥੇ ਮੌਜੂਦ ਆ। ਉਹਨਾਂ ਨੇ ਪਹਿਲਾਂ ਤੇਰਾਂ ਇਹ ਨਵੰਬਰ ਨੂੰ ਇੱਕ ਤਰ੍ਹਾਂ ਨਾਲ ਬੰਦ ਦਾ ਸੱਦਾ ਦਿੱਤਾ ਹੋਇਆ ਸੀਗਾ, ਇਸ ਇਹ ਜਿਹੜਾ ਉਹਦੇ ਖਿਲਾਫ ਮੁਕੱਦਮਾ ਚੱਲਦਾ ਸੀਗਾ। ਫਿਰ ਸਤਾਰਾਂ ਨਵੰਬਰ ਨੂੰ ਜਦੋਂ ਇਹ ਕੋਰਟ ਦਾ ਆਰਡਰ ਆਇਆ ਉਹਨੂੰ ਫਾਂਸੀ ਦਾ ਲੈ ਕੇ, ਉਦਣ ਵੀ ਉਹਨਾਂ ਨੇ ਬੰਦ ਦੀ ਕਾਲ ਦਿੱਤੀ ਹੋਈ ਸੀਗੀ। ਪਰ ਜਿਹੜਾ ਇਹ ਮੁਹੰਮਦ ਯੂਨਿਸ ਸੀਗਾ, ਉਹਨੂੰ ਸੀਗਾ ਕਿ ਦੁਬਾਰਾ ਨਾ ਕਿਤੇ ਦੰਗੇ ਵਗੈਰਾ ਭੜਕ ਜਾਣ, ਤਾਂ ਉਹਨੇ ਜੇ ਕੋਈ ਵੀ ਬੰਦਾ ਉੱਥੇ ਇਹ ਮਤਲਬ ਕਿ ਕੁਝ ਹੱਲਾ ਗੁੱਲਾ ਕਰਦਾ ਦਿਖਦਾ ਸੀਗਾ, ਉਹਨੂੰ ਸ਼ੂਟ ਐਂਡ ਸਾਈਟ the order ਦਿੱਤਾ ਸੀਗਾ, ਗੋਲੀ ਮਾਰਨ ਦੇ ਹੁਕਮ ਦਿੱਤੇ ਹੋਏ ਸੀਗੇ। ਇਸ ਲਈ ਬਹੁਤ ਜਾਣੀ ਕਿ ਕੋਰਟ ਦੇ ਬਾਹਰ ਵੀ ਜਿੱਥੇ ਇਹ ਹੁਕਮ ਸੁਣਾਇਆ ਗਿਆ, ਸਾਰੇ ਤਰ੍ਹਾਂ ਦੀਆਂ ਫੋਰਸਸ ਜਿਹੜੀਆਂ ਉਸ ਦੇਸ਼ ਦੀਆਂ ਹੈਗੀਆਂ, ਉਹ ਉੱਥੇ ਉਹਨੇ ਬਾਹਰ ਖੜੀਆਂ ਕੀਤੀਆਂ ਹੋਈਆਂ ਸੀਗੀਆਂ, ਤਾਂ ਜੋ ਕੁਝ ਵੀ ਇਦਾਂ ਦੀ ਕੋਈ ਅਣਸੁਖਾਵੀਂ ਘਟਨਾ ਨਾ ਹੋਵੇ। ਫਿਲਹਾਲ ਸ਼ੇਖ ਹਸੀਨਾ ਨੇ ਕਿਹਾ ਕਿ ਇਹ ਜਿਹੜੀ ਕੋਰਟ ਸੀਗੀ, ਇਹ ਕੋਈ ਇੱਕ ਇਲੈਕਟਡ ਬਾਡੀ ਜਿਹੜੀ ਉੱਥੇ ਰਾਜਨੀਤਿਕ ਪਾਰਟੀ ਉਹਦੇ ਦੁਆਰਾ ਨਹੀਂ ਇਸ ਵੇਲੇ ਚਲਾਈ ਜਾ ਰਹੀ, ਇਸ ਲਈ ਮੈਂ ਜੋ ਇਹ ਉਹਨੇ ਫੈਸਲਾ ਦਿੱਤਾ ਉਹਨੂੰ ਨਹੀਂ ਮੰਨਦੀ ਹੈਗੀ।
ਕਿਉਂਕਿ ਇਸ ਵੇਲੇ ਇੱਥੇ ਮੁਹੰਮਦ ਯੂਨਸ ਇੱਕ ਸਾਲ ਹੋ ਗਿਆ, ਕੋਈ ਵੋਟਾਂ ਪਾਉਣ ਦਾ ਤਾਂ ਉਹ ਵੀ ਨਹੀਂ ਨਾਂ ਲੈ ਰਿਹਾ। ਸੋ ਉਹ ਬੰਦਾ ਇਸ ਵੇਲੇ ਰਾਜ ਕਰ ਰਿਹਾ। ਆਉਣ ਵਾਲੇ ਸਮੇਂ ਦੇ ਵਿੱਚ ਉਹ ਵੋਟਾਂ ਪਵਾ ਦਊਗਾ, ਗੱਲ ਅਲੱਗ ਆ। ਪਰ ਇੰਡੀਆ ਦੇ ਜਿਹੜੇ ਰਿਸ਼ਤੇ ਸੀਗੇ ਸ਼ੇਖ ਹਸੀਨਾ ਤੱਕ ਬਹੁਤ ਵਧੀਆ ਰਹੇ ਸੀਗੇ। ਜਦੋਂ ਦਾ ਹੁਣ ਮੁਹੰਮਦ ਯੂਨਸ ਆਇਆ ਉੱਥੇ, ਤਾਂ ਪਾਕਿਸਤਾਨ ਦੇ ਨਾਲ ਜਿਹੜੇ ਬੰਗਲਾਦੇਸ਼ ਦੇ ਰਿਸ਼ਤੇ ਆ ਉਹ ਬਹੁਤ ਜਾਣੀ ਕਿ ਕਲੋਜ਼ ਹੋ ਚੁੱਕੇ ਆ। ਜੇ ਮੈਂ ਦੱਸਾਂ ਤਾਂ ਬੰਗਲਾਦੇਸ਼ ਦੇ ਜਿਹੜੇ ਕੋਈ ਰਾਜਨੀਤੀਵਾਨ ਆ ਜਾਂ ਅਫਸਰ ਆ, ਉਹਨਾਂ ਨੂੰ ਜਾਣੀ ਕਿ ਇੱਕ ਤਰ੍ਹਾਂ ਨਾਲ ਵੀਜ਼ਾ ਫ੍ਰੀ ਕਰ ਦਿੱਤਾ ਗਿਆ ਕਿ ਬੰਗਲਾਦੇਸ਼ ਦੇ ਵਿੱਚ ਵੀ ਉਹ ਜਾ ਸਕਦੇ ਆ ਤੇ ਪਾਕਿਸਤਾਨ ਵਾਲੇ ਬੰਗਲਾਦੇਸ਼ 'ਚ ਜਾ ਸਕਦੇ ਆ। ਸੋ ਇੱਕ ਤਰ੍ਹਾਂ ਦੇ ਨਾਲ ਜਿਹੜਾ ਉੱਨੀ ਸੌ ਇਕਹੱਤਰ ਦੇ ਵਿੱਚ ਇੰਨਾ ਜ਼ੋਰ ਲਾ ਕੇ ਅਲੱਗ-ਅਲੱਗ ਕੀਤੇ ਸੀ, ਮੈਨੂੰ ਲੱਗਦਾ ਦੁਬਾਰਾ ਫਿਰ ਇਕੱਠੇ ਹੋ ਚੁੱਕੇ ਆ। ਸੋ ਗੱਲ ਕੀ, ਹੁਣ ਜਿਹੜਾ ਇਹਨਾਂ ਨੇ ਫੈਸਲਾ ਦਿੱਤਾ ਉਹਦੇ ਲਈ ਸ਼ੇਖ ਹਸੀਨਾ ਇਹਨੂੰ ਚੈਲੰਜ ਨਹੀਂ ਕਰ ਸਕਦੀ। ਹਾਈ ਕੋਰਟ ਦੇ ਵਿੱਚ ਇਹ ਜਿਹੜਾ ਇਹਦਾ ਸਜ਼ਾ ਹੈ ਮੌਤ ਆ, ਉਹਨੂੰ ਚੈਲੰਜ ਕੀਤਾ ਜਾ ਸਕਦਾ ਬੰਗਲਾਦੇਸ਼ ਦੇ ਵਿੱਚ, ਪਰ ਉਹਦੇ ਲਈ ਸ਼ੇਖ ਹਸੀਨਾ ਦਾ ਉੱਥੇ ਹੋਣਾ ਬਹੁਤ ਜ਼ਰੂਰੀ ਆ। ਜਿੱਦਾਂ ਕਿ ਬੰਗਲਾਦੇਸ਼ ਦਾ ਇਹ ਕਾਨੂੰਨ ਆ, ਤੀਹ ਦਿਨਾਂ ਦੇ ਵਿੱਚ ਉਹ ਉੱਥੇ ਜਾ ਕੇ ਚੈਲੰਜ ਕਰ ਸਕਦੀ ਸੀ, ਪਰ ਹੁਣ ਉਹ ਉੱਥੇ ਨਹੀਂ ਜਾ ਸਕਦੀ ਕਿਉਂਕਿ ਇੰਡੀਆ ਦੇ ਵਿੱਚ ਬੈਠੀ ਆ। ਜੇ ਜਾਊਗੀ, ਜਨਤਾ ਨੇ ਮੈਨੂੰ ਲੱਗਦਾ ਉੱਦਾਂ ਹੀ ਮਾਰ ਦੇਣਾ, ਕਿਉਂਕਿ ਜੇਕਰ ਇਹ ਅਗਸਤ ਦੇ ਵਿੱਚ ਉੱਥੇ ਛੱਡ ਛੁੱਡ ਕੇ ਨਾ ਆਉਂਦੀ, ਸੋ ਲੋਕਾਂ ਨੇ ਕਹਿ ਲਓ ਕਿ ਜੈਨ ਜੀ ਵਾਲਿਆਂ ਨੇ ਹੀ ਚੱਕ ਚੁੱਕੇ ਇਹਨੂੰ, ਕੁਛ ਨਾ ਕੁਛ ਉਹਨੂੰ ਮਾਰ ਦੇਣਾ ਸੀਗਾ। ਸੋ ਇਸ ਲਈ ਇੰਡੀਆ ਨੇ ਵੀ ਇਹਦਾ ਪੂਰਾ ਰਿਐਕਸ਼ਨ ਦਿੱਤਾ। ਇੰਡੀਆ ਨੇ ਕਿਹਾ ਕਿ ਠੀਕ ਆ, ਸਾਨੂੰ ਪਤਾ ਲੱਗ ਗਿਆ ਤੁਸੀਂ ਸਜ਼ਾ ਸੁਣਾਈ ਆ, ਪਰ ਕੋਈ ਵੀ ਇਦਾਂ ਦਾ ਰਿਐਕਸ਼ਨ ਨਹੀਂ ਦਿੱਤਾ ਕਿ ਅਸੀਂ ਇਹ ਸ਼ੇਖ ਹਸੀਨਾ ਨੂੰ ਤੁਹਾਨੂੰ ਸੌਂਪ ਦੇਵਾਂਗੇ। ਹਾਲਾਂਕਿ ਬੰਗਲਾਦੇਸ਼ ਵਾਲਿਆਂ ਨੇ ਇਹ ਕਿਹਾ ਕਿ ਇੰਡੀਆ ਵਾਲਿਆਂ ਨੂੰ ਇਹ ਜਿਹੜੀ ਸ਼ੇਖ ਹਸੀਨਾ ਆ ਉਹ ਬੰਗਲਾਦੇਸ਼ ਨੂੰ ਸੌਂਪ ਦੇਣੀ ਚਾਹੀਦੀ ਆ। ਉਹਨਾਂ ਨੇ ਇੱਕ ਤਰ੍ਹਾਂ ਨਾਲ ਸਖਤ ਸ਼ਬਦਾਂ ਦੇ ਵਿੱਚ ਇਹ ਕਿਹਾ। ਸੋ ਇਹ ਜਿਹੜਾ ਫੈਸਲਾ ਆ, ਇਹਦੇ ਤੇ ਪੂਰਾ ਯੂ ਐਨ ਲਾ ਲਓ, ਪੂਰਾ ਅਮਰੀਕਾ ਲਾ ਲਓ, ਵਰਲਡ ਦੀਆਂ ਹੀ ਨਜ਼ਰਾਂ ਆ। ਤੇ ਇਸ ਵੇਲੇ ਜਿਹੜਾ ਉਹ ਮੁਹੰਮਦ ਯੂਨਸ ਆ, ਅਮਰੀਕਾ ਦੇ ਕਾਫੀ ਲਾਗੇ ਆ, ਤੋਂ ਅਮਰੀਕਾ ਦੁਆਰਾ ਇੱਕ ਤਰ੍ਹਾਂ ਨਾਲ ਪ੍ਰੈਸ਼ਰ ਵੀ ਬਣਾ ਸਕਦਾ ਕਿ ਸ਼ੇਖ ਹਸੀਨਾ ਨੂੰ ਬੰਗਲਾਦੇਸ਼ ਵਾਲਿਆਂ ਨੂੰ ਦਿੱਤਾ ਜਾਵੇ, ਤੇ ਉਹ ਹੀ ਤਰ੍ਹਾਂ ਦੁਬਾਰਾ ਇੱਕ ਤਰ੍ਹਾਂ ਨਾਲ ਜਿੱਦਾਂ ਸਦਾਮ ਹੁਸੈਨ ਤੇ ਇੱਕ ਕੇਸ ਚੱਲਿਆ ਸੀਗਾ, ਉਹ ਵਾਲਾ ਸੀਨ ਹੋ ਸਕਦਾ ਜੇਕਰ ਸ਼ੇਖ ਹਸੀਨਾ ਬੰਗਲਾਦੇਸ਼ ਦੇ ਵਿੱਚ ਜਾਂਦੀ ਆ, ਕਿਉਂਕਿ ਛੱਡਣਾ ਤਾਂ ਇਹਨਾਂ ਨੇ ਹੈ ਨਹੀਂਗਾ। ਸੋ ਸ਼ੇਖ ਹਸੀਨਾ ਨੇ ਇੱਕ ਵਾਰੀ ਕਿਹਾ ਸੀਗਾ ਕਿ ਅਮਰੀਕਾ ਵਾਲਿਆਂ ਨੇ ਹੀ ਉਹਦਾ ਇਹ ਸਾਰਾ ਤਖਤਾ ਪਲਟ ਕਰਾਇਆ ਆ। ਇੱਕ ਡੋਨਲਡ ਲੂ ਦਾ ਬੰਦਾ, ਜਦੋਂ ਇਹ ਸਾਰੇ ਪ੍ਰੋਟੈਸਟ ਚੱਲ ਰਹੇ ਸੀਗੇ, ਉਹ ਬੰਗਲਾਦੇਸ਼ ਦੇ ਵਿੱਚ ਮੌਜੂਦ ਸੀਗਾ। ਮੈਂ ਤੁਹਾਨੂੰ ਦੱਸਦਾ ਕਿ ਅਮਰੀਕਾ ਜਿਹੜਾ ਵੀ ਚਾਵੇ ਉਹਦਾ ਤਖਤਾ ਪਲਟ ਕਰ ਸਕਦਾ ਹੁੰਦਾ। ਇੱਕ ਤਾਂ ਪੂਰੇ ਸੈਟੇਲਾਈਟ, ਬੱਤੀ ਸੈਟੇਲਾਈਟ ਜੀਪੀਐਸ ਜਿਹੜੇ ਦੁਨੀਆ ਦੇ ਵਿੱਚ ਆ, ਉਹ ਸਾਰੇ ਉਹਨਾਂ ਦੇ ਕੋਲ ਕੰਟਰੋਲ ਆ। ਕਿੱਥੇ ਕੀ ਹੋ ਰਿਹਾ ਉਹਨਾਂ ਨੂੰ ਸਾਰੀ ਖਬਰ ਮਿਲ ਜਾਂਦੀ ਆ। ਫੇਸਬੁੱਕ ਲਾ ਲਓ, ਇੰਸਟਾਗ੍ਰਾਮ ਲਾ ਲਓ ਜਾਂ ਤੁਸੀਂ YouTube ਲਾ ਲਓ, ਉਹਦਾ ਕੰਟਰੋਲ ਕਿੱਥੇ ਆ? ਸਾਰਾ ਅਮਰੀਕਾ ਦੇ ਕੋਲ ਆ। ਸੋ ਬੰਗਲਾਦੇਸ਼ ਦੇ ਵਿੱਚ ਵੀ ਇਸੇ ਤਰ੍ਹਾਂ ਹੀ ਕੀਤਾ ਗਿਆ। ਜਿਹੜੀ ਕੋਈ ਪ੍ਰੋਟੈਸਟ ਦੀ ਵੀਡੀਓ ਵਗੈਰਾ ਆਉਂਦੀ ਸੀਗੀ, ਗੌਰਮੈਂਟ ਉਹਨੂੰ ਰੋਕ ਰੂਕ ਨਹੀਂ ਸਕਦੀ, ਤਾਂ ਅਮਰੀਕਾ ਦੁਆਰਾ ਉਹਨੂੰ ਜ਼ਿਆਦਾ ਵਾਇਰਲ ਕੀਤਾ ਜਾਂਦਾ ਸੀ, ਫੇਸਬੁੱਕ ਤੇ ਜ਼ਿਆਦਾ ਵਾਇਰਲ ਕੀਤਾ ਜਾਂਦਾ ਸੀ। ਇਹਦੇ ਨਾਲ ਲੋਕ ਦੇਖਦੇ ਸੀਗੇ ਕਿਸੇ ਨੂੰ ਮਾਰਤਾ, ਕਿਸੇ ਸਟੂਡੈਂਟ ਨੂੰ ਇੱਦਾਂ ਕਰਤਾ, ਲੋਕ ਹੋਰ ਭੜਕ ਜਾਂਦੇ ਸੀ। ਸੋ ਅਮਰੀਕਾ ਨੇ ਇੱਕ ਬੜਾ ਹੀ ਡੀਪ ਸਟੇਟ ਦੇ ਪਿੱਛੇ ਰਹਿ ਕੇ ਪੂਰਾ ਕੰਮ ਕੀਤਾ। ਇਹ ਡੋਨਾਲਡ ਲੂ ਇੱਕ ਡਿਪਲੋਮੈਟ ਜਿਹੜਾ ਸੀਗਾ, ਉਹਨੇ ਪਿੱਛੇ ਰਹਿ ਕੇ ਸਾਰਾ ਕੰਮ ਕੀਤਾ। ਸ਼ੇਖ ਹਸੀਨਾ ਨੇ ਕਿਹਾ ਕਿ ਅਮਰੀਕਾ ਨੇ ਹੀ ਸਾਰਾ ਕੁਝ ਕੀਤਾ, ਕਿਉਂਕਿ ਅਮਰੀਕਾ ਵਾਲੇ ਮੇਰੇ ਕੋਲੋਂ ਡਿਮਾਂਡ ਕਰਦੇ ਸੀ ਕਿ ਸਾਨੂੰ ਜਿਹੜਾ ਇੱਕ ਨਾਰੀਅਲ ਟਾਪੂ ਆ, ਸੈਂਟ ਮਾਰਟਿਨ ਟਾਪੂ, ਜਿਹੜਾ ਬੰਗਲਾਦੇਸ਼ ਦਾ ਹੀ ਟਾਪੂ ਆ, ਉਹ ਸਾਨੂੰ ਦਿੱਤਾ ਜਾਵੇ, ਕਿਉਂਕਿ ਜੰਗ ਨੀਤੀ ਦੇ ਹਿਸਾਬ ਨਾਲ ਜਾਂ ਚਾਈਨਾ ਨੂੰ ਕਾਊਂਟਰ ਕਰਨ ਦੇ ਨਾਲ ਉਹ ਬਹੁਤ ਉਹਦੇ ਲਈ ਜ਼ਰੂਰੀ ਆ। ਦੂਸਰੀ ਗੱਲ ਜਿਹੜੀ ਇੱਕ ਅਹਿਮ ਸ਼ੇਖ ਹਸੀਨਾ ਨੇ ਕਹੀ ਸੀ, ਨਾਰਥ ਈਸਟ ਦੇ ਵਿੱਚ ਅਮਰੀਕਾ ਵਾਲੇ ਇੱਕ ਅਲੱਗ ਕ੍ਰਿਸਚੀਅਨ ਕੰਟਰੀ ਬਣਾਉਣਾ ਚਾਹੁੰਦੇ ਆ, ਕੁਛ ਹਿੱਸਾ ਇੰਡੀਆ ਦਾ ਲੈ ਕੇ, ਕੁਛ ਬੰਗਲਾਦੇਸ਼ ਦਾ, ਕੁਛ ਮਿਆਂਮਾਰ ਦਾ, ਕਿਉਂਕਿ ਇੰਗਲੀਆ ਕਿਉਂਕਿ ਇੰਡੀਆ ਦੀਆਂ ਜਿਹੜੀਆਂ ਨਾਰਥ ਈਸਟ ਜਿਹੜੀ ਉਹ ਕੁਛ ਸਟੇਟਾਂ ਆ ਜਿਹੜੀਆਂ, ਉਹ ਜ਼ਿਆਦਾਤਰ ਕ੍ਰਿਸਚਨ ਲੋਕ ਹੀ ਉੱਥੇ ਆ। ਸੋ ਇਸ ਤਰ੍ਹਾਂ ਕਹਿੰਦੀ ਕਿ ਉਹਨਾਂ ਦਾ ਪੂਰਾ ਇੱਕ ਯੋਜਨਾ ਸੀਗੀ ਅਮਰੀਕਾ ਦੀ, ਤੇ ਬੰਗਲਾਦੇਸ਼ ਦੇ ਕੋਲੋਂ ਉਹ ਇੱਕ ਏਅਰ ਬੇਸ ਵੀ ਮੰਗ ਰਹੇ ਸੀਗੇ, ਕਹਿੰਦੀ ਮੈਂ ਉਹ ਦਿੱਤਾ ਨਹੀਂਗਾ। ਸੋ ਇਸ ਤਰ੍ਹਾਂ ਕਈ ਚੀਜ਼ਾਂ ਸੀਗੀਆਂ ਤੇ ਕਈ ਚੀ ਇੱਕ ਲੰਬਾ ਟਾਈਮ ਤੋਂ ਇੱਕ ਰਾਜ ਜਿਹੜਾ ਸੀਗਾ ਇਹਦਾ ਚੱਲਿਆ ਆ ਰਿਹਾ ਸੀਗਾ ਸ਼ੇਖ ਹਸੀਨਾ ਦਾ, ਉਹ ਵੀ ਕਿਤੇ ਨਾ ਕਿਤੇ ਅਮਰੀਕਾ ਬਦਲਣਾ ਚਾਹੁੰਦਾ ਸੀਗਾ, ਆਪਣਾ ਇੱਕ ਹਮਾਇਤੀ ਮੁਹੰਮਦ ਯੂਨਸ ਉੱਥੇ ਲਿਆਉਣਾ ਚਾਹੁੰਦਾ ਸੀਗਾ। ਜੇ ਮੈਂ ਦੱਸਾਂ ਤਾਂ ਹੁਣ ਮੁਹੰਮਦ ਯੂਨਸ ਜਦ ਦਾ ਵੀ ਆਇਆ, ਹਲੇ ਸਾਲ ਹੀ ਹੋਇਆ, ਲਗਭਗ ਚਾਰ ਤੋਂ ਪੰਜ ਵਾਰੀ ਜਿਹੜੇ ਅਭਿਆਸ ਆ ਬੰਗਲਾਦੇਸ਼ ਦੀ ਤੇ ਅਮਰੀਕਾ ਦੀ ਜਿਹੜੀ ਆਰਮੀ ਨੇ ਇਕੱਠਿਆਂ ਨੇ ਕਰ ਲਏ। ਤੇ ਜਿਹੜੇ ਮੈਂ ਟਾਪੂ ਦੀ ਗੱਲ ਕੀਤੀ, ਜਿਹਨੂੰ ਨਾਰੀਅਲ ਟਾਪੂ ਵੀ ਕਹਿੰਦੇ ਆ, ਸੈਂਟ ਮਾਰਟਿਨ ਟਾਪੂ, ਉਹਦੇ ਬਾਰੇ ਵੀ ਖਬਰਾਂ ਆ ਰਹੀਆਂ ਕਿ ਮੁਹੰਮਦ ਯੂਨਸ ਉਹ ਅਮਰੀਕਾ ਨੂੰ ਦੇਣ ਜਾ ਰਿਹਾ ਤੇ ਅਮਰੀਕਾ ਵਾਲੇ ਉਹਨੂੰ ਇੱਕ ਵਿਜ਼ਟਰ ਪਲੇਸ ਬਣਾਉਣ ਦੀ ਸੋਚ ਰਿਹਾ, ਜਿੱਥੇ ਫੌਜ ਵੀ ਆਊਗੀ, ਸਾਰਾ ਲਾਮ ਲਸ਼ਕਰ ਉਹਨਾਂ ਦਾ ਆਊਗਾ। ਸੋ ਇਸ ਤਰ੍ਹਾਂ ਦੇ ਨਾਲ ਇਹ ਕਿਤੇ ਨਾ ਕਿਤੇ ਚੀਜ਼ਾਂ ਕੌਣ ਡਿਜ਼ਾਈਨ ਕਰ ਰਿਹਾ ਸੀਗਾ ਪਿੱਛੇ, ਕਿਹੜੇ ਦੇਸ਼ ਦੇ ਵਿੱਚ, ਉਹ ਅਮਰੀਕਾ ਹੀ ਸੀਗਾ। ਸੋ ਸ਼ੇਖ ਹਸੀਨਾ ਤੇ ਪੰਜ ਜਿਹੜੇ ਸੀਗੇ ਮੇਨ ਚਾਰਜਸ ਲਾਏ ਗਏ ਕਿ ਇਹਨੇ ਚੌਦਾਂ ਸੌ ਜਿਹੜੇ ਲੋਕ ਸੀਗੇ ਲਗਭਗ ਉਹਨਾਂ ਦੀ ਮੌਤ ਦੀ ਲਈ ਇਹ ਜ਼ਿੰਮੇਵਾਰ ਆ। ਫਿਰ ਇਹਨੇ ਕਈ ਜਿਹੜੇ ਫੋਰਸਸ ਸੀਗੀਆਂ, ਜਿਹੜੀਆਂ ਕੋਈ ਜ਼ਮੀਨੀ ਫੋਰਸਸ ਸੀਗੀਆਂ ਚਾਹੇ ਏਅਰ ਦੀਆਂ ਫੋਰਸਸ ਸੀਗੀਆਂ, ਉਹਨਾਂ ਦਾ ਮਿਸਯੂਜ਼ ਕੀਤਾ, ਉਹਨਾਂ ਨੂੰ ਆਰਡਰ ਦਿੱਤੇ ਆ, ਜਿਹਦੇ ਨਾਲ ਵੀ ਬਹੁਤ ਸਾਰੇ ਲੋਕਾਂ ਦੀ ਮੌਤ ਹੋਈ ਆ। ਤੇ ਕੁਝ ਜਿਹੜੇ ਸਪੈਸ਼ਲ ਪਰਸਨ ਸੀਗੇ ਜਿਹੜੇ ਇਹ ਲੀਡ ਕਰ ਰਹੇ ਸੀਗੇ ਪੂਰੇ ਪ੍ਰੋਟੈਸਟ ਨੂੰ, ਉਹਨੇ ਜਾਣ ਬੁੱਝ ਕੇ ਮਾਰਿਆ ਤੇ ਕਈ ਬੰਦੇ ਇਹਨੇ ਵਿੱਚੋਂ ਗਾਇਬ ਕਰਤੇ, ਉਹਨਾਂ ਦੀਆਂ ਬੋਡੀਆਂ ਜਿਹੜੀਆਂ ਸੀਗੀਆਂ ਉਹ ਗਾਇਬ ਕਰ ਦਿੱਤੇ। ਸਪੈਸ਼ਲ ਜਗ੍ਹਾ ਦੇ ਉੱਤੇ ਇਹਨੇ ਕਈ ਲੋਕ ਮਾਰਨ ਦੇ ਵਿੱਚ ਪੂਰੀ ਸ਼ਮੂਲੀਅਤ ਜਾਣੀ ਕਿ ਇਹ ਸੀਗੀ। ਸੋ ਇਸ ਤਰ੍ਹਾਂ ਨਾਲ ਇਹ ਤੇ ਪੰਜ ਇਲਜ਼ਾਮ ਲਗਾ ਦਿੱਤੇ ਗਏ, ਇਹ ਪੰਜ ਮੇਨ ਇਲਜ਼ਾਮ ਲਗਾਏ ਗਏ। ਇਹ ਸ਼ੇਖ ਹਸੀਨਾ ਨੂੰ ਤਾਂ ਨਾਲ ਫਾਂਸੀ ਸਜ਼ਾ ਦਿੱਤੀ ਗਈ ਤੇ ਨਾਲ ਹੀ ਉਹਦਾ ਇੱਕ ਗ੍ਰਹਿ ਮੰਤਰੀ ਸੀਗਾ ਅਸਾਦੁਜ਼ਮਾਨ ਖਾਨ ਕਮਾਲ, ਹਨਾ, ਸੋ ਕਸੂਤਾ ਜਿਹਾ ਨਾਮ ਆ। ਸੋ ਇਹ ਜਿਹੜਾ ਗ੍ਰਹਿ ਮੰਤਰੀ ਸੀਗਾ ਇਹਨੂੰ ਵੀ ਜਾਣੀ ਕਿ ਫਾਂਸੀ ਦੀ ਸਜ਼ਾ ਹੋਈ। ਜੇ ਮੈਂ ਦੱਸਾਂ ਇਹ ਵੀ ਇੰਡੀਆ ਦੇ ਵਿੱਚ ਹੀ ਹੈ ਇਸ ਵੇਲੇ ਦੱਸਿਆ ਜਾ ਰਿਹਾ। ਤੀਜੇ ਨੰਬਰ ਤੇ ਇੱਕ ਆਈਜੀਪੀ ਆ ਅਲ ਮਮੂਨ, ਉਹ ਬੰਦੇ ਨੂੰ ਪੰਜ ਸਾਲ ਦੀ ਸਜ਼ਾ ਸੁਣਾਈ ਗਈ, ਉਹ ਸਰਕਾਰੀ ਗਵਾਹ ਬਣ ਗਿਆ, ਇਸ ਲਈ ਉਹਨੂੰ ਪੰਜ ਕੁ ਸਾਲ ਦੀ ਸਜ਼ਾ ਸੁਜ਼ਾ ਦੇ ਕੇ ਕੰਮ ਖਤਮ ਕਰ ਦਿੱਤਾ ਗਿਆ। ਸੋ ਇਹ ਪੂਰੀ ਸਟੋਰੀ ਸੀਗੀ, ਪੂਰਾ ਦੱਸਣ ਦੀ ਕੋਸ਼ਿਸ਼ ਕੀਤੀ ਆ ਕਿੱਦਾਂ ਇੱਕ ਪੂਰਾ ਰਾਜ ਚੱਲਦਾ ਸੀ, ਜਿਹਦਾ ਸਿੱਕਾ ਚੱਲਦਾ ਸੀਗਾ ਇਹ ਸ਼ੇਖ ਹਸੀਨਾ ਦਾ, ਜਿਹਦੀ ਇੰਡੀਆ ਨਾਲ ਉਸ ਸਮੇਂ ਬਹੁਤ ਜਾਰੀ ਸੀਗੀ, ਕਿੱਦਾਂ ਉੱਪਰ ਤੋਂ ਥੱਲੇ ਇਸ ਵੇਲੇ ਆ ਚੁੱਕੀ ਆ ਤੇ ਇਸ ਵੇਲੇ ਇੰਡੀਆ ਦੇ ਵਿੱਚ ਇਹਨੇ ਸ਼ਰਨ ਲਈ ਹੋਈ ਆ। ਉਸੇ ਹੀ ਤਰੀਕੇ ਦੇ ਨਾਲ ਜਿੱਦਾਂ ਇਹ ਨੇਪਾਲ ਦੇ ਵਿੱਚੋਂ ਲਈ ਸੀਗੀ ਦਲਾਈ ਲਾਮਾ ਨੇ, ਇਹ ਭਾਰਤ ਆਇਆ ਸੀਗਾ। ਜਦੋਂ ਦਲਾਈ ਲਾਮਾ ਆਇਆ ਸੀਗਾ ਇਹ ਉਦੋਂ ਉੱਨੀ ਸੌ ਬਾਹਠ ਦੀ ਜਿਹੜੀ ਲੜਾਈ ਹੋਈ ਸੀ ਪਾਕਿਸਤਾਨ ਇਹ ਇੰਡੀਆ ਤੇ ਚਾਈਨਾ ਦੀ, ਉਹਦੇ ਵਿੱਚ ਬਹੁਤ ਵੱਡਾ ਕਾਰਨ ਇਹ ਵੀ ਮੰਨਿਆ ਜਾਂਦਾ ਸੀ ਕਿ ਦਲਾਈ ਲਾਮਾ ਨੂੰ ਇੰਡੀਆ ਨੇ ਸ਼ਰਨ ਦਿੱਤੀ ਸੀ।
ਸੋ ਹੁਣ ਸ਼ੇਖ ਹਸੀਨਾ ਕਰਕੇ ਵੀ ਪ੍ਰੈਸ਼ਰ ਬਣਾਇਆ ਜਾ ਰਿਹਾ ਬੰਗਲਾਦੇਸ਼ ਦੁਆਰਾ ਜਾਂ ਹੋਰ ਜਿਹੜੇ ਬੰਗਲਾਦੇਸ਼ ਦੇ ਸਹਿਯੋਗੀ ਦੇਸ਼ ਆ ਉਹਨਾਂ ਦੁਆਰਾ ਕਿ ਸ਼ੇਖ ਹਸੀਨਾ ਨੂੰ ਬੰਗਲਾਦੇਸ਼ ਨੂੰ ਸੌਂਪ ਦਿੱਤਾ ਜਾਵੇ ਤੇ ਜਿਹੜਾ ਇੱਕ ਨਾਲ ਗ੍ਰਹਿ ਮੰਤਰੀ ਆ ਤੇ ਇਹਨੂੰ ਵੀ ਜਾਣੀ ਕਿ ਸੌਂਪ ਦਿੱਤਾ ਜਾਵੇ। ਸੋ ਇਹ ਪੂਰਾ ਘਟਨਾਕ੍ਰਮ ਸੀਗਾ ਜਿਹਦੇ ਬਾਰੇ ਦੱਸਣ ਦੀ ਕੋਸ਼ਿਸ਼ ਕੀਤੀ ਆ। ਜੇਕਰ ਵਧੀਆ ਲੱਗਦਾ ਹੁੰਦਾ ਥੱਲੇ ਕਮੈਂਟ ਕਰਕੇ ਜਰੂਰ ਦੱਸ ਦਿਆ ਕਰੋ, ਜੇਕਰ ਕੁਝ ਕਮੀ ਹੁੰਦੀ ਆ ਤਾਂ ਵੀ ਜਰੂਰ ਦੱਸ ਦਿਆ ਕਰੋ, ਅੱਗੇ ਤੇ ਸੁਧਾਰਨ ਦੀ ਕੋਸ਼ਿਸ਼ ਕਰਾਂਗੇ। ਧੰਨਵਾਦ, ਸਤਿ ਸ਼੍ਰੀ ਅਕਾਲ, ਫਿਰ ਮਿਲਾਂਗੇ।